ਬਹੁਤ ਲੋਕਾਂ ਨੂੰ ਆਦਤ ਹੁੰਦੀ ਹੈ ਚੁਗਲੀਆਂ ਕਰਨ ਦੀ ਜਾਂ ਲੋਕਾਂ ਨੂੰ ਬੈਠ ਕੇ ਭੰਡਣ ਦੀ ਜਾਂ ਉਹਨਾਂ ਨੂੰ ਡਿਸਕਸ ਕਰਨ ਦੀ, ਉਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੋਕਾਂ ਦੇ ਤੱਕ ਚੁਗਲੀਆਂ ਕਰਨ ਦੀ, ਹੈ ਨਾ। ਕਈਆਂ ਦੀ ਇਹ ਜਿਹਨੂੰ ਕਹਿੰਦੇ ਨੇ ਨਾ ਕਿ ਸੋਰਸ ਆਫ ਐਂਟਰਟੇਨਮੈਂਟ ਹੁੰਦਾ ਉਹਨਾਂ ਵਾਸਤੇ ਇਹ। ਪਰ ਇੱਕ ਗੱਲ ਯਾਦ ਰੱਖੋ, ਜਦੋਂ ਤੁਸੀਂ ਦੂਸਰਿਆਂ ਨੂੰ ਛੱਜ ਵਿੱਚ ਪਾ ਕੇ ਛੱਟਦੇ ਹੋ ਨਾ, ਤੇ ਤੁਸੀਂ ਵੀ ਕਦੇ ਬਚ ਨਹੀਂ ਸਕਦੇ। ਜਿਨ੍ਹਾਂ ਨੇ ਛੱਜ ਵਿੱਚ ਚੀਜ਼ਾਂ ਪਾ ਕੇ ਛੱਟੀਆਂ ਹੋਈਆਂ ਨੇ ਜਾਂ ਛੱਟਦੇ ਹੋਏ ਦੇਖਿਆ ਹੋਇਆ ਹੈ, ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜੀ ਚੀਜ਼ ਛੱਜ ਦੇ ਵਿੱਚ ਪਾ ਕੇ ਛੱਟੀ ਜਾਂਦੀ ਆ, ਉਹ ਚੀਜ਼ ਸਾਫ਼ ਹੋ ਜਾਂਦੀ, ਔਰ ਜਿਹੜਾ ਛੱਟਦਾ ਹੁੰਦਾ, ਕੁਛ ਘੱਟਾ ਉਹਦੇ ਉੱਤੇ ਪੈਂਦਾ, ਕੁਛ ਘੱਟਾ ਜਿਹੜਾ ਅੱਗੇ ਡਿੱਗ ਜਾਂਦਾ, ਜਾਂ ਜੋ ਉਹਦੇ ਵਿੱਚ ਰੋੜੀ ਜਾਂ ਕੁਛ ਵੀ ਹੁੰਦਾ, ਉਹ ਅੱਗੇ ਡਿੱਗ ਜਾਂਦਾ। ਜਿਹੜੀ ਚੀਜ਼ ਨੂੰ ਛੱਟਿਆ ਜਾਂਦਾ, ਉਹ ਸਾਫ਼ ਸੁਥਰੀ ਹੋ ਕੇ ਨਿਕਲ ਆਉਂਦੀ। ਇਵੇਂ ਹੀ ਜਦੋਂ ਤੁਸੀਂ ਕਿਸੇ ਨੂੰ ਛੱਟਦੇ ਹੋ, ਛੱਜ 'ਚ ਪਾ ਕੇ ਉਹਨੂੰ ਬਦਨਾਮ ਕਰਦੇ ਹੋ, ਬੰਦਾ ਮਜ਼ਬੂਤ ਵੀ ਹੋ ਜਾਏਗਾ, ਉਹ ਬਹੁਤ ਸਾਰੀਆਂ ਚੀਜ਼ਾਂ ਸਿੱਖ ਵੀ ਲਏਗਾ, ਉਹ ਉਹਦੇ ਵਿੱਚੋਂ ਕੁਛ ਅਹਿਮ ਨੁਕਤੇ ਵੀ ਫੜ ਸਕਦਾ, ਉਹਨਾਂ ਨੁਕਤਿਆਂ ਦੇ ਨਾਲ ਉਹ ਆਪਣੇ ਆਪ ਨੂੰ ਹੋਰ ਅੱਗੇ ਲੈ ਕੇ ਜਾ ਸਕਦਾ। ਉਹ ਸਾਫ਼ ਸੁਥਰਾ ਹੋ ਕੇ ਸਾਫ਼ ਦਾਣਿਆਂ ਵਾਂਗੂ, ਸਾਫ਼ ਦਾਲ ਵਾਂਗੂ ਛੱਜ ਦੇ ਵਿੱਚੋਂ ਬਾਹਰ ਆ ਸਕਦਾ, ਥਾਲੀ 'ਚ ਆ ਸਕਦਾ। ਤੇ ਗੰਦਗੀ ਕਿਹਦੇ ਤੇ ਉੱਤੇ ਪਈ? ਕੁਛ ਛੱਟਣ ਵਾਲੇ 'ਤੇ ਤੇ ਕੁਛ ਅੱਗੇ ਪਈ। ਤੁਸੀਂ ਅੱਗੇ ਪਈ ਵੀ ਜਿਹਨੇ ਛੱਟਿਆ ਉਹਨੇ ਹੀ ਚੁੱਕਣੀ ਆ, ਜਿਹਨੂੰ ਤੁਸੀਂ ਛੱਜ 'ਚ ਪਾ ਕੇ ਛੱਟਿਆ ਉਹਨੇ ਨਹੀਂ ਉਹ ਚੁੱਕਣੀ। ਕੁਛ ਤੁਹਾਨੂੰ ਅੱਗਿਓਂ ਚੁੱਕਣੀ ਪਈ, ਕੁਛ ਤੁਹਾਡੇ ਉੱਤੇ ਪੈ ਗਈ। ਇਹਨੂੰ ਸਮਝਿਓ, ਬਹੁਤ ਬਰੀਕ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ ਇਹ ਕਿ ਕਿਵੇਂ ਅਸੀਂ ਜਦੋਂ ਲੋਕਾਂ ਨੂੰ ਭੰਡਦੇ ਹਾਂ, ਛੱਜ 'ਚ ਪਾ ਕੇ ਛੰਡਦੇ ਹਾਂ, ਤੇ ਉਹਦੇ ਅਸਰ ਕੀ ਹੁੰਦੇ ਨੇ। ਸਮਝਣ ਵਾਲੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਉਦਾਹਰਨਾਂ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਸਮਝ ਜਾਂਦੇ ਨੇ ਔਰ ਸਮਝਣਾ ਚਾਹੀਦਾ। ਦੇਖੋ, ਜਿਹੜਾ ਬੰਦਾ ਜੋ ਕਰਦਾ, ਉਹ ਉਹਦੀ ਜ਼ਿੰਦਗੀ ਹੈ। ਜੇ ਉਹ ਕੋਈ ਵੀ ਕੰਮ ਕਰਦਾ, ਉਹ ਬਾਹਰ ਜਾਂਦਾ, ਉਹਨੂੰ ਬਾਹਰ ਖਾਣ ਦੀ ਆਦਤ ਹੈ, ਉਹਨੂੰ ਸਿੰਪਲ ਰਹਿਣ ਦੀ ਆਦਤ ਹੈ, ਉਹ ਇੱਦਾਂ ਦਾ ਕੱਪੜਾ ਪਾਉਂਦਾ ਹੈ, ਉਹ ਇੱਦਾਂ ਬੋਲਦਾ ਹੈ, ਉਹ ਉਹਦੀ ਆਪਣੀ ਨਿੱਜੀ ਜ਼ਿੰਦਗੀ ਹੈ। ਉਹਦੇ ਵਿੱਚ ਤੁਹਾਨੂੰ ਦਖਲ ਦੇਣ ਦਾ ਨਾ ਤੇ ਉਹਨੇ ਹੱਕ ਦਿੱਤਾ, ਨਾ ਤੁਹਾਨੂੰ ਕਾਨੂੰਨੀ ਹੱਕ ਹੈਗਾ, ਨਾ ਤੁਹਾਨੂੰ ਕੁਦਰਤ ਹੱਕ ਦਿੰਦੀ ਹੈ। ਕੁਦਰਤ ਨੇ ਤੇ ਉਹਨੂੰ ਜਿੱਦਾਂ ਦਾ ਬਣਾਇਆ, ਉਹਦੇ ਹਿੱਸੇ ਦਾ ਕੰਮ ਉਹਨੂੰ ਦੇ ਦਿੱਤਾ। ਤੇ ਤੁਸੀਂ ਕੀ ਕੀਤਾ? ਤੁਸੀਂ ਗੰਦਗੀ ਆਪਣੇ ਉੱਤੇ ਪਾਈ। ਮੈਂ ਬਹੁਤ ਲੋਕਾਂ ਨੂੰ ਅਜਿਹਿਆਂ ਨੂੰ ਜਾਣਦੀ ਹਾਂ ਜਿਹੜੇ ਬਹੁਤ ਚੀਜ਼ਾਂ ਨੂੰ ਜਿਹੜੀਆਂ ਸੀਗੀਆਂ ਉਹਨਾਂ ਨੂੰ ਭੁਗਤਿਆ ਉਹਨਾਂ ਨੇ, ਉਹਨਾਂ ਚੀਜ਼ਾਂ ਨੂੰ ਸਹਿਆ, ਬਰਦਾਸ਼ਤ ਕੀਤਾ ਔਰ ਬਹੁਤ ਅੱਗੇ ਜ਼ਿੰਦਗੀ ਦੇ ਵਿੱਚ ਬਹੁਤ ਸਫਲ ਹੋਏ ਨੇ।
ਉਹਨਾਂ ਨੇ ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਨੇ ਆਪਣੀ ਮੰਜ਼ਿਲ 'ਤੇ ਪਹੁੰਚ ਕੇ, ਕਿਉਂਕਿ ਜਦੋਂ ਮੁਸ਼ਕਲਾਂ ਆਉਂਦੀਆਂ ਨੇ ਤਾਂ ਕੁਦਰਤ ਉਹਦੇ ਹੱਲ ਵੀ ਕੱਢਦੀ ਹੈ, ਉਹਨਾਂ ਮੁਸ਼ਕਲਾਂ ਦੇ ਵਿੱਚੋਂ ਕੱਢਣ ਦਾ ਵੀ ਕੋਈ ਨਾ ਕੋਈ ਰਾਹ ਦੱਸਦੀ ਹੈ। ਇਸ ਕਰਕੇ ਜਿਹੜਾ ਭੰਡਦਾ ਉਹਨੇ ਤਾਂ ਭੰਡੀ ਜਾਣਾ, ਜਿਹਨੇ ਛੱਜ 'ਚ ਪਾ ਕੇ ਛੱਟਣਾ ਉਹਨੇ ਛੱਟੀ ਜਾਣਾ। ਠੀਕ ਹੈ, ਜਿੱਦਾਂ ਛੱਜ ਦੇ ਵਿੱਚ ਪਏ ਹੋਏ ਦਾਣੇ ਜਿਹੜੇ ਨੇ ਉਹ ਤਕਲੀਫ ਦੇ ਵਿੱਚ ਹੁੰਦੇ ਨੇ, ਇਵੇਂ ਲੋਕ ਵੀ ਤਕਲੀਫ ਦੇ ਵਿੱਚ ਹੁੰਦੇ ਨੇ, ਅਖੀਰ ਦੇ ਵਿੱਚ ਉਹ ਸਾਫ਼ ਸੁਥਰੇ ਹੋ ਕੇ ਬੈਠ ਜਾਂਦੇ ਨੇ। ਇਵੇਂ ਲੋਕ ਵੀ ਜਿਹੜੇ ਜਿਨ੍ਹਾਂ ਦੀਆਂ ਲੋਕੀ ਗੱਲਾਂ ਕਰਦੇ ਨੇ, ਉਹ ਬਹੁਤ ਸਾਫ਼ ਸੁਥਰੀ ਸ਼ਖਸੀਅਤ ਬਣ ਕੇ, ਸਾਫ਼ ਸੁਥਰੇ, ਬਹੁਤ ਸਫਲ ਹੋ ਕੇ ਨਿਕਲਦੇ ਨੇ। ਕਦੇ ਵੀ ਕਿਸੇ ਨੂੰ ਆਪਣੇ ਹਿਸਾਬ ਦੇ ਨਾਲ ਸਰਟੀਫਿਕੇਟ ਦੇਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿਹੜਾ ਸਰਟੀਫਿਕੇਟ ਦੇਣਾ ਹੈ ਉਹ ਕੁਦਰਤ ਨੇ ਦੇਣਾ, ਔਰ ਜਿਨ੍ਹਾਂ ਨੂੰ ਮਿਲਦੇ ਨੇ ਉਹ ਵੀ ਇਹ ਸਮਝ ਲੈਣ ਕਿ ਜਿਹੜਾ ਇਹਨੇ ਦਿੱਤਾ ਇਹਨੇ ਆਪਣੀ ਸੋਚ ਦੇ ਹਿਸਾਬ ਨਾਲ ਦਿੱਤਾ। ਜਿਹੜਾ ਐਕਚੁਅਲੀ ਸਰਟੀਫਿਕੇਟ ਮਿਲਣਾ ਉਹ ਕੁਦਰਤ ਨੇ ਦੇਣਾ। ਤੁਹਾਨੂੰ ਮਾਣ, ਸਤਿਕਾਰ, ਇੱਜ਼ਤ ਜੋ ਕੁਛ ਵੀ ਦੇਣਾ ਉਹ ਕੁਦਰਤ ਨੇ ਦੇਣੀ ਹੈ, ਤੁਹਾਡੇ ਕਰਮਾਂ ਨੇ ਦੇਣੀ ਹੈ। ਤੁਸੀਂ ਕਿੱਥੇ ਕਿਵੇਂ ਦਾ ਕੰਮ ਕਰਦੇ ਹੋ, ਤੁਸੀਂ ਜੇ ਕਿਸੇ ਅਹੁਦੇ 'ਤੇ ਬੈਠੇ ਹੋ, ਉਹਦਾ ਮਿਸਯੂਜ਼ ਕਰਦੇ ਹੋ, ਤੁਹਾਡਾ ਉਹ ਵੀ ਇੱਕ ਫਲ ਬਣਦਾ ਹੈ। ਕੁਦਰਤ ਉਹਦਾ ਵੀ ਰਿਜ਼ਲਟ ਤੁਹਾਡੇ ਅੱਗੇ ਲੈ ਕੇ ਆਏਗਾ। ਤੁਸੀਂ ਕਿਸੇ ਦੇ ਨਾਲ ਜ਼ਿਆਦਤੀ ਕਰਦੇ ਹੋ, ਜੇ ਤਾਂ ਤੁਸੀਂ ਪਾਵਰ 'ਚ ਹੋ, ਤੁਸੀਂ ਕੋਈ ਜ਼ਿਆਦਤੀ ਕਰਦੇ ਹੋ ਕਿਸੇ ਦੇ ਨਾਲ, ਉਹਦਾ ਫਲ ਵੀ ਕੁਦਰਤ ਦੇਗੀ। ਕੁਦਰਤ ਕਈ ਵਾਰੀ ਨਾ ਬਹੁਤ ਸਾਰੀਆਂ ਚੀਜ਼ਾਂ ਇਕੱਠੀਆਂ ਕਰਦੀ ਹੁੰਦੀ ਕਿ ਇਹਨੂੰ ਇੱਕੋ ਵਾਰੀ ਇੱਕ ਪੈਕੇਜ ਦੇ ਦਿਓ। ਹਰ ਇੱਕ ਚੀਜ਼ ਦਾ ਇੱਕ ਇੱਕ ਕਰਕੇ ਉਹਨੂੰ ਚੀਜ਼ ਦੇਣ ਦੀ ਬਜਾਏ ਪੈਕੇਜ ਇਕੱਠਾ ਕਰਦੀ ਆ ਕਿ ਇਹਨੂੰ ਹੁਣ ਦਿਓ। ਅਤੇ ਉਦੋਂ ਫਿਰ ਜਦੋਂ ਉਹ ਪੈਕੇਜ ਕੁਦਰਤ ਦਿੰਦੀ ਆ ਨਾ, ਉਦੋਂ ਉੱਠਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਜੇ ਤੁਹਾਡੇ ਕੋਲ ਕੋਈ ਅਹੁਦਾ ਹੈ, ਉਹਦਾ ਮਿਸਯੂਜ਼ ਨਾ ਕਰੋ। ਜੇ ਤੁਹਾਨੂੰ ਕੁਦਰਤ ਨੇ ਕੋਈ ਚੀਜ਼ ਜਿਹੜੀ ਇੰਨੀ ਕੁ ਦਿੱਤੀ ਹੈ ਕਿ ਤੁਸੀਂ ਬਿਜ਼ਨਸ ਅੱਛਾ ਕਰਦੇ ਹੋ, ਤੁਸੀਂ ਸਰਕਾਰੀ ਵਿਭਾਗ ਵਿੱਚ ਹੋ, ਤੁਸੀਂ ਸਿਆਸਤਦਾਨ ਹੋ, ਤੁਸੀਂ ਲਿਖਦੇ ਹੋ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਕਿਸੇ ਤਰ੍ਹਾਂ ਦਾ ਵੀ ਕੰਮ ਕਰਦੇ ਹੋ, ਉਹਦੇ ਵਿੱਚ ਉਹਦਾ ਮਿਸਯੂਜ਼ ਨਹੀਂ ਕਰੋ। ਸਮਾਜ ਲਈ ਵਧੀਆ ਕੰਮ ਕਰ ਸਕਦੇ ਹੋ ਤਾਂ ਉਹ ਕਰੋ, ਕਿਉਂਕਿ ਕੁਦਰਤ ਨੇ ਫਲ ਉਹ ਦੇਣਾ ਹੈਗਾ। ਕੁਦਰਤ ਨੇ ਰਿਜ਼ਲਟ ਦੇਣੇ ਨੇ, ਕੁਦਰਤ ਨੇ ਤੁਹਾਨੂੰ ਇੱਜ਼ਤ ਮਾਣ ਸਤਿਕਾਰ ਦੇਣਾ ਹੈ, ਕੁਦਰਤ ਨੇ ਤੁਹਾਨੂੰ ਸਰਟੀਫਿਕੇਟ ਦੇਣਾ ਹੈ। ਉਹ ਜਿਹੜਾ ਸਰਟੀਫਿਕੇਟ ਹੈ ਉਹ ਐਕਚੁਅਲੀ ਤੁਹਾਡੇ ਨਾਲ ਚੱਲਦਾ, ਉਸ ਦੀ ਵੀ ਹੋ ਜਾਂਦਾ ਹੈ ਸਰਟੀਫਿਕੇਟ। ਜਿੱਦਾਂ ਡਿਗਰੀਆਂ ਜਿਹੜੀਆਂ ਨੇ ਉਹ ਚੱਲਦੀਆਂ ਨੇ, ਬੁਢਾਪੇ ਤੱਕ ਚੱਲਦੀਆਂ ਨੇ, ਇੱਦਾਂ ਜਿਹੜੀ ਕੁਦਰਤ ਡਿਗਰੀ ਦਿੰਦੀ, ਕੁਦਰਤ ਸਰਟੀਫਿਕੇਟ ਦਿੰਦੀ ਆ ਨਾ, ਉਸ ਦੀ ਵੀ ਹੁੰਦਾ। ਉਹਦੇ ਨਾਲ ਤੁਹਾਡਾ ਰੁਤਬਾ ਵੱਧਦਾ ਹੈ, ਤੁਹਾਡਾ ਮਾਣ ਸਤਿਕਾਰ ਵੱਧਦਾ ਹੈ, ਤੁਹਾਨੂੰ ਪਹਿਚਾਣਿਆ ਜਾਂਦਾ ਹੈ। ਲੋਕਾਂ ਦੇ ਦਿੱਤੇ ਸਰਟੀਫਿਕੇਟ ਜਿਹੜੇ ਨੇ, ਉਹਨਾਂ ਦਾ ਕੋਈ ਅਹਿਮੀਅਤ ਨਹੀਂ। ਤੇ ਜੇ ਤੁਸੀਂ ਆਪਣੇ ਅਹੁਦਿਆਂ ਦੀ, ਆਪਣੇ ਪੈਸੇ ਦੀ ਧੌਂਸ ਨਾਲ ਲੋਕਾਂ ਨੂੰ ਸਰਟੀਫਿਕੇਟ ਦਿੰਦੇ ਹੋ, ਤੇ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਅਖੀਰ ਦੇ ਵਿੱਚ ਤੁਹਾਨੂੰ ਵੀ, ਜਿਹੜੇ ਅਹੁਦਿਆਂ 'ਤੇ ਬੈਠੇ ਹੋਏ ਨੇ, ਉਹਨਾਂ ਨੂੰ ਵੀ ਇੱਕ ਟਾਈਮ 'ਤੇ ਆ ਕੇ ਕੁਦਰਤ ਨੇ ਸਰਟੀਫਿਕੇਟ ਦੇਣੇ ਨੇ, ਕੁਦਰਤ ਨੇ ਉਹਦੇ ਫੈਸਲੇ ਦੇਣੇ। ਜੋ ਕੀਤਾ ਉਹਦਾ ਜੋ ਫਲ ਵੀ ਹੈ, ਉਹ ਕੁਦਰਤ ਨੇ ਝੋਲੀ ਪਾਉਣਾ ਹੁੰਦਾ। ਸੋ ਲੋਕਾਂ ਨੂੰ ਛੱਜ 'ਚ ਪਾ ਕੇ ਛੱਟਣਾ ਬੰਦ ਕਰੋ, ਕਿਉਂਕਿ ਲੋਕ ਜਿਹੜੇ ਨੇ ਉਹ ਉਹਨਾਂ ਦਾ ਨੁਕਸਾਨ ਘੱਟ ਹੁੰਦਾ, ਘੱਟਾ ਤੁਹਾਡੇ 'ਤੇ ਪੈਂਦਾ ਅਤੇ ਕੁਛ ਜਿਹੜਾ ਘੱਟਾ ਅੱਗੇ ਜਾਂਦਾ ਉਹ ਤੁਹਾਨੂੰ ਚੁੱਕਣਾ ਪੈਂਦਾ। ਧਿਆਨ ਦਿਓ ਜਰਾ ਇਸ ਗੱਲ 'ਤੇ। Thank you, ਸ਼ੁਕਰੀਆ, ਮਿਹਰਬਾਨੀ।